ਤਾਂਬਾ ਮੇਅਰ ਬਲਕਾਰ ਸਿੱਧੂ ਦੀ ਗੁਵਾਈ ਵਿੱਚ ਕਾਂਗਰਸੀ ਆਗੂਆਂ ਦਾ ਇੱਕ ਵਫਾਦ ਹੈ ਅੱਜ ਲੁਧਿਆਣਾ ਦੇ ਵਿੱਤੀ ਕਮਿਸ਼ਨਰ ਨੂੰ ਮਿਲਿਆ ਹੈ ਇਸ ਦੌਰਾਨ ਉਹਨਾਂ ਨੇ ਲੁਧਿਆਣਾ ਦੇ ਵਿੱਤੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਜਿਸ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਕਈ ਗੰਭੀਰ ਦੋਸ਼ ਲਗਾਏ ਹਨ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਆਪਣੇ ਆਪ ਨੂੰ ਕੌਂਸਲਰ ਦੱਸ ਕੇ ਸਰਕਾਰੀ ਕਾਗਜ਼ਾਂ 'ਤੇ ਉੱਪਰ ਸਟੈਂਪ ਲਾਏ ਜਾ ਰਹੇ ਹਨ ਅਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨਗਰ ਨਿਗਮ ਦੀਆਂ ਚੋਣਾਂ ਕਰਵਾਉਣ ਤੋਂ ਭੱਜ ਰਹੀ ਹੈ ਅਤੇ ਦੂਜੇ ਪਾਸੇ ਉਹਨਾਂ ਦੇ ਆਗੂ ਆਪਣੇ ਆਪ ਨੂੰ ਕੌਂਸਲਰ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ। ਇਸ ਜਿਸ ਦੇ ਖਿਲਾਫ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਮਾਮਲਾ ਮਾਮਲਾ ਕਾਫੀ ਸੀਗਾ ਦੋ ਤਿੰਨ ਮੇਨ ਮੁੱਦੇ ਸੀਗੇ ਕਿ ਠੀਕ ਹੈ ਹਾਊਸ ਨਹੀਂ ਹੈ 2022 ਤੋਂ ਐਕਸ ਕੌਂਸਲਰ ਦੀ ਮੋਰ ਬੰਦ ਕਰ ਦਿੱਤੀ ਉਸ ਘਰਤੀ ਹਾਊਸ ਨਹੀਂ ਹੈ ਇਲੈਕਸ਼ਨਸ ਨਹੀਂ ਹੋਏ ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ ਪਰ ਜਦੋਂ ਹਾਊਸ ਹੀ ਨਹੀਂ ਹੈਗਾ ਕੌਂਸਲਰ ਹੀ ਨਹੀਂ ਬਣੇ ਇਲੈਕਸ਼ਨ ਹੀ ਨਹੀਂ ਹੋਏ ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰਡ ਹੈ ਜਾਂ ਅਫੀਸ਼ੀਅਲ ਡਾਕੂਮੈਂਟ ਹੈ ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿclareਡ ਕੌਂਸਲਰ ਬਨੇ ਹੋਏ ਆ ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ ਉਹ ਕਹਿ ਰਹੇ ਜੀ ਅਸੀਂ ਕਾਉਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ ਮੇਰਾ ਇਸ਼ੂ ਵੀ ਇਹੀ ਹੈ ਜਦੋਂ ਕਾਉਂਸਲਰ ਹੈ ਹੀ ਨਹੀਂ ਤਾਂ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ ਜਿਹੜਾ ਸਰਕਾਰ ਦਾ ਹੋਵੇ ਕਾਰਪੋਰੇਸ਼ਨ ਦਾ ਰਜਿਸਟਰ ਹੋਵੇ ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ ਦੂਸਰੀ ਗੱਲ ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ ਜਿਹੜੀ ਵੀ ਪਾਲਿਸੀ ਗਵਰਨਮੈਂਟ ਵੱਲੋਂ ਬਣ ਕੇ ਆਂਦੀ ਆ ਇੱਕੋ ਜਿੱਕੀ ਲਾਗੂ ਹੁੰਦੀ ਆ ਹੁਣ ਸਾਡੀ ਲੁਧਿਆਣਾ ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰੋਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ ਕੈਂਸਰ ਦਾ ਬਕਾਇਆ ਟੈਸਟ ਕੈਂਸਰ ਅਸੈਸ ਲੈਣਾ ਉਹਨਾਂ ਨੇ 2013 ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ ਚ ਹੋਊਗਾ ਲੇਕਿਨ ਇੰਪਲੀਮੈਂਟ ਨਹੀਂ ਹੋਇਆ 2022 ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਾ ਅਸੀਂ 2022 ਤੋਂ ਲੁਧਿਆਣੇ ਵਾਲੇ ਦੇ ਰਿਹਾ ਪਰ ਹੁਣ ਜਦੋਂ ਨਵਾਂ 2024-25 ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ 2013 ਤੋਂ ਲੈ ਕੇ 9 ਸਾਲਾਂ ਦਾ ਐਡ ਕਰਕੇ ਦਿੱਤਾ ਕਿਉਂ ਕਾਦੇ ਲਈ ਜਿਹੜਾ 2000 ਪ੍ਰੋਪਰਟੀ ਟੈਕਸ ਆ ਕਿਸੇ ਰੈ residențial ਦਾ ਉਹਨੂੰ ਤਾਂ ਵਿਚਾਰੇ ਨੂੰ 400 500 ਰੁਪਏ ਦੇਣੇ ਵੀ ਔਖੇ ਆ ਜਿਹੜਾ ਵਿਚਾਰਾ 15000 ਰੁਪਏ ਮਹੀਨੇ ਦੇ ਕਮਾਉਂਦਾ ਆ ਇਹ ਦਿਹਾੜੀ ਕਰਦਾ ਹੈਗਾ ਆ ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ ਜਿਹੜੇ ਕਮਰਸ਼ੀਅਲ ਹੈ ਜਿਹੜੇ ਇੰਡਸਟਰੀ ਹੈ ਜਿਹੜੇ ਲੱਖਾਂ ਚ ਟੈਕਸ ਦਿੰਦੇ ਆ ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਡਿਟ ਕਿਉਂ ਦੇਣ ਉਹਨਾਂ ਤੇ ਕੀ ਆ ਗਲਤੀ ਅਫਸਰਾਂ ਦੀ ਗਲਤੀ ਲੁਧਿਆਣਾ ਕਾਰਪੋਰੇਸ਼ਨ ਦੀ ਔਰ ਪੁਗਤੇ ਕੌਣ ਲੁਧਿਆਣੇ ਦੀ ਜਨਤਾ 15 ਕਰੋੜ ਰੁਪਏ ਕਾਹ ਉਸਾਸਤੇ ਪਤਾ ਇਹ ਕਿੱਥੇ ਗਏ ਸਿਰਫ ਇੱਕ ਡੀਐਫਐਸਏ ਬਦਲਤਾ ਉਹਨੂੰ ਇੱਥੋਂ મોਗੇ ਭੇਜਦਾ ਜੇ ਜਦੋਂ ਪੈਸੇ 15 ਕਰੋੜ ਰੁਪਏ ਦੀ ਪੇਮੈਂਟ ਹੋਈ ਹੈ ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ ਉੱਤੇ ਜਨਰਲ ਕਮਿਸ਼ਨਰ ਦੇ ਉੱਤੇ ਐਡੀਸ਼ਨਲ ਕਮਿਸ਼ਨਰ ਦੇ ਉੱਤੇ ਕਮਿਸ਼ਨਰ ਸਾਭ ਦੇ ਸਭ ਦੇ ਸਾਈਨ ਹੋਏ ਹੋਣਗੇ ਕੋਈ 100 ਰੁਪਏ ਤਾਂ ਨਿਕਲੇ ਨਹੀਂ 15 ਕਰੋੜ ਰੁਪਏ ਨਿਕਲੇ ਆ ਤੇ ਇੱਕ ਬੰਦੇ ਤੇ ਐਕਸ਼ਨ ਕਿਉਂ ਤੁਸੀਂ ਪਿੱਛੇ ਵੀ ਦੇਖਿਆ ਹੋਣਾ ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEES ਹੀ ਨਹੀਂ ਹੈਗੇ ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ ਤੁਸੀਂ ਸਾਰੇ মিডিਆ ਵਾਲੇ ਇੱਥੇ ਖੜੇ ਹੋ ਮੇਰੇ ਨਾਲ ਬੈਠੇ ਹੋ ਦੱਸੋ ਉਹਨਾਂ ਤੇ ਕੀ ਕਾਰਵਾਈ ਹੋਈ ਨਾ ਕਿਸੇ ਅਫਸਰ ਤੇ ਹੋਈ ਨਾ ਕਿਸੇ EMPLOYEE ਤੇ ਹੋਈ ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ ਉਹ ਕਿਹਦੀ ਮਨਜ਼ੂਰੀ ਨਾਲ ਕਿਹਦੇ ਉਹਦੇ ਨਾਲ ਇੱਧਰ ਉੱਧਰ ਖੁਦਰ ਬਦਰ ਹੋ ਰਹੀਆਂ ਅਗਿਓ ਇਲੈਕਸ਼ਨ ਹੋਣੇ ਆ ਨਵਾਂ ਹਾਊਸ ਬੰਨਣਾ ਆ ਮਤਲਬ ਕਿ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣ ਗਿਆ ਐਮਐਲਏ ਜਿੰਨੇ ਹੈਗੇ ਜਿਹੜੀ ਸਟੈਂਪ ਲੱਗੀਆਂ ਕਿ ਕਿੰਨੇ ਬੰਦੇ ਪਾਏ ਦੇਖੋ ਮੈਂ ਤਾਂ ਇੱਕ ਡੱਬੀ ਐ ਤੇ ਰਜਿਸਟਰ ਤੁਸੀਂ মিডিਆ ਵਾਲੇ ਆਂ ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ ਸਾਰਿਆਂ ਦੀ ਮਿਲਾਂ ਮੈਂ ਤੁਹਾਨੂੰ ਪੇਪਰ ਦੇ ਦਿੰਦੀ ਆ ਮੇਰੀ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ ਵਾਰਡ ਨੰਬਰ 64 ਦੇ ਸੈਫ ਡਿਕਲੇਅਰਡ ਕੌਂਸਲਰ ਵਾਰਡ ਨੰਬਰ 64 ਜਿਹੜਾ ਨਵਾਂ ਪੁਰਾਣਾ 77 ਤੇ 78 ਉਹਨਾਂ ਨੇ ਆਪਣੀ ਸਟੈਂਪ ਲਾਈ ਆ ਤੁਸੀਂ ਦੇਖ ਲੈਣਾ ਤੀਜੀ ਗੱਲ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗੀ ਆ ਮੈਂ ਕੋਈ ਨਹੀਂ ਇਲੈਕਟਡ ਹੋਏ ਨਹੀਂ ਕੌਂਸਲਰ ਤੇ ਮੈਂ ਕਹਿੰਦੀ ਠੀਕ ਹੈ ਵੀ ਤੁਸੀਂ ਨਈ ਇਲੈਕਸ਼ਨ ਕਰਾਣੇ ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸੈਂਡਰ ਕਰਤਾ ਐਮਐਲਏ ਨੂੰ ਦੇ ਦਿੱਤਾ ਤੁਸੀਂ ਸੋ ਕਾਲਡ ਸੈਲਫ ਡਿਕਲੇਅਰਡ ਕੌਂਸਲਰ ਬਣਾਤੇ ਫਿਰ ਲੋਕਾਂ ਦੀ ਕਚੈਰੀ ਚ ਆਹ ਸਾਰੇ ਜਨੇ ਅਸੀਂ ਔਰ ਤੁਹਾਡੇ ਸਾਹਮਣੇ ਵੀ ਆਂ ਸ਼ਹਿਰ ਦਾ ਹਾਲ ਦੇਖ ਲਓ ਸੜਕਾਂ ਦੇ ਉੱਪਰ ਕੂੜਾ ਆ ਜਗ੍ਹਾ ਜਗ੍ਹਾ ਗੰਦ ਪਿਆ ਹੈਗਾ ਲਾਈਟਾਂ ਜਗ ਰਹੀਆਂ ਬੁਝ ਰਹੀਆਂ ਸਾਰੇ ਸੀਵਰੇਜ ਬੰਦ ਪਿਆ ਜਿੱਥੇ ਇਥੇ ਤੁਸੀਂ ਰਹਿੰਦੇ ਹੋ ਦੱਸ ਦਿਓ ਜਿੱਦਣ ਬਾਰਿਸ਼ ਆਂਦੀ ਹੈ ਤੁਹਾਡੇ ਘਰਾਂ ਚ ਪਾਣੀ ਜਾਂਦਾ ਕਿ ਨਹੀਂ ਜਾਂਦਾ ਸਾਰਿਆਂ ਦੇ ਜਾਂਦਾ ਹੋਣਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮ ਐਲ ਏ ਐਸ ਦੇ ਜਾਂ ਸਰਕਾਰ ਤੇ ਮੇਰੀ ਰਿਕੁਐਸਟ ਹੈ ਭਗਵਾਨ ਮਾਨ ਜੀ ਨੂੰ ਸੜੇ ਮਾਨਯੋਗ ਚੀਫ ਮਿੰਸਟਰ ਸਾਹਿਬ ਹੈ ਚੰਗੇ ਡਿਸੀਜਨ ਲੈਂਦੇ ਆ ਜਰਾ ਥੋੜਾ ਜਿਆ ਲੁਧਿਆਣੇ ਵਾਲ ਵੀ ਝਾਤੀ ਮਾਰ ਲੈਣ ਡੀ ਸੀ ਮੈਡਮ ਨੇ ਇਹ ਕੀਆ ਕਿ ਅਸੀਂ ਮੈਂ ਇਹ ਸੈਂਡ ਕਰ ਦਿੰਨੀ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਇਲੈਕਸ਼ਨ ਲੈਂਦੇ ਆ ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ ਦੇਖੂੰਗੀ ਕਿ ਹਫਤੇ 10 ਦਿਨ ਦੇ ਵਿੱਚ ਕੀ ਇੱਥੇ ਹੁੰਦੇ ਹੀ ਕਾਰਵਾਈ ਕਿਉਂਕਿ ਜਿੰਨੇ ਵੀ ਇਸ਼ੂ ਅਜ ਤੱਕ ਮੈਂ ਉਠਾਏ ਆ ਚਾਹੇ ਉਹ ਏਮਪਲੋਇਸ ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ ਦਾ ਕਾਉਸ ਐਸਤਾ ਸਫਾਈ ਦਾ ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ ਕੋਈ ਜਵਾਬ ਨਹੀਂ ਆਇਆ ਕੁਝ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਐਕਸੈਪਟ ਵੀ ਕੀਤੀ ਆ ਜਾਂ ਰੱਦੀ ਚ ਸਿੱਟਦੀ ਹੈ ਕਿ ਆ ਜਿਹੜੇ ਪੋਲ ਦੇ ਨੀਚੇ ਸਟ੍ਰਕਚਰ ਨਾਲ ਉਹਨਾਂ ਨੇ ਸੈਸ ਲਾਇਆ 13 ਤੋਂ ਉਹਦਾ ਵੀ ਗੱਲ ਕੀਤੀ ਹੈ ਨਾ ਇਹ ਮੁੱਦਾ ਵੀ ਉੱਚਾ ਕਿਆ ਗਿਆ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ ਤੇ ਸਾਰੇ ਪੋਲੀਟਿਕਲੀ ਐਮਐਲਆ ਦੇ ਦਫ਼ਤਰਾਂ ਦੇ ਵਿੱਚ ਰਾਸ਼ਨ ਕਾਰਡ ਭਰੇ ਜਾ ਰਹੇ ਆ ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ ਜਦੋਂ ਬਾਣੀ ਨਹੀਂ ਸਕਦੇ ਰੈਸ਼ਨ ਕਾਰਡ ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾ ਕਿਉਂ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਵੀ ਉਹਦੇ ਉੱਤੇ ਛੇਤੀ ਕਾਰਵਾਈ ਕਰਨਗੇ ਤੇ ਕਹਿੰਦੇ ਅਸੀਂ ਇਹਦੇ ਵੱਲੋਂ ਸਾਰਾ ਕਲੈਰਿਟੀ ਵੀ ਕਰਾਂਗੇ ਤੇ ਜਿੱਥੇ-ਜਿੱਥੇ ਹੋਰ ਕੁਝ ਮੁੱਦਿਆਂ ਦੇ ਉੱਤੇ ਸੀ ਜਿਹੜੇ ਸਟੈਂਪ ਲੱਗਣਦੇ ਜਾਂ ਹੋਰ ਸੀਗੇ ਉਹ ਕਹਿੰਦੇ ਤੁਸੀਂ ਜਿੱਥੇ-ਜਿੱਥੇ ਪ੍ਰੋਬਲਮ ਆਉਂਦੀ ਆ ਸਾਨੂੰ ਪ੍ਰੂਫ ਦੇ ਦਿਓ ਅਸੀਂ ਅਗਲੀ ਵਾਰ ਜਦੋਂ ਆਵਾਂਗੇ ਸਾਰੇ ਕਾਗਜ਼ ਚੱਕ ਕੇ ਲਿਆ ਕੇ ਆਪਣੇ ਦਫ਼ਤਰ ਵਾਲਿਆਂ ਨੂੰ ਦੇ ਦਾਂਗੇ ਵੀ ਆ ਲਓ ਫੋਟ ਆਊਟ ਕਰੋ ਕਾਹ ਤੇ ਬੁੱਢੇ ਨਾਲ ਨੂੰ ਲੈ ਕੇ ਕੱਪਲਾ ਵਾਲਾ ਕਦੇ ਸੁਸ਼ਤ ਜਿੰਮੇਵਾਰੀ ਉਹ ਪਗੜੀ ਲੱਗ ਰਿਹਾ ਕਿ ਤੁਸੀਂ ਆਪ ਕਦੇ ਵੀ ਵੀਡੀਓ ਤੇ ਸੀਡੀ ਜਾਂਚ ਕਰਾਵਾਂਗੇ ਕਿੱਦਾਂ ਦੇ ਦੇਸੀ ਕੌਣ ਸੀ ਕਮੇਟੀ ਦਾ ਚੇਅਰਮੈਨ ਕੌਣ ਸੀਗਾ ਸਰ ਦੁਰਪ੍ਰੀਤ ਗੋਚਾ ਤੇ ਫਿਰ ਆਪ ਤਾਂ ਸਰਕਾਰ ਦੇ ਵਿੱਚ ਚੇਅਰਮੈਨ ਸੀਗਾ ਤੇ ਜਿਹੜੀ ਸਰਕਾਰ ਚੋਂ ਆਪ ਹਿੱਸੇਦਾਰ ਸੀਗਾ ਤੇ ਉਹ ਉਹ ਬੰਦਾ ਹੁਣ ਠੱਗੀ ਦੇ ਕਿਹੜੇ ਅਫਸੋਸ ਲਾ ਸਕਦਾ ਤੁਸੀਂ ਆਪ ਇਤੋਂ ਲਾਲੋ ਅੰਦਾਜ਼ਾ ਇਹ ਹਲਕੀ ਰਾਜਨੀਤੀ ਹੈ ਇਹ ਘਟੀਆਂ ਸਿਆਸਤ ਅਸੀਂ ਕਰਦੇ ਨਹੀਂ